ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ। ਮੇਰਾ ਪਿੰਡ ਮੱਛਲੀ ਕਲਾਂ, ਜ਼ਿਲ੍ਹਾ ਮੋਹਾਲੀ, ਤਹਿਸੀਲ ਖਰੜ, ਜਿਹਨੂੰ ਕਹਿੰਦੇ ਚੰਡੀਗੜ੍ਹ ਦੇ ਬਹੁਤ ਹੀ ਨੇੜੇ ਬੈਠੇ ਅਸੀਂ ਲੋਕ। ਪਰ ਮੈਂ ਕਹਿੰਦਾ ਲਾਈਟ ਦਾ ਇੰਨੀ ਮਾੜੀ ਹਾਲਤ ਹੈ, ਕਹਿੰਦੇ ਭਗਵੰਤ ਮਾਨ ਸਰਕਾਰ ਨੇ ਲਾਈਟ ਮੁਫਤ ਦੇਤੀ। ਕਾਹਦੀ ਮੁਫਤ ਦੇਤੀ? ਇਸ ਨਾਲੋਂ ਤਾਂ ਯੂਨਿਟਾਂ ਲੈ ਲਓ ਬਾਬਾ, ਪੈਸੇ ਲੈ ਲਿਆ ਕਰੋ। ਜਦੋਂ ਸਵੇਰੇ ਉੱਠੀਦਾ ਉਦੋਂ ਵੀ ਲਾਈਟ ਨਹੀਂ ਹੁੰਦੀ, ਸਵੇਰੇ 11:30 ਵਜੇ ਆਉਂਦੀ ਹੈ। ਦੱਸੋ ਜਿਹਨੇ ਕੰਮ 'ਤੇ ਜਾਣਾ ਸਵੇਰੇ ਤਿਆਰ ਹੋ ਕੇ, ਨਹਾ ਕੇ, ਕਿਸੇ ਨੇ ਵੀ, ਕਿਵੇਂ ਉਹ ਠੰਡੇ ਪਾਣੀਆਂ, ਨਿਆਣਿਆਂ ਨੇ ਸਕੂਲਾਂ 'ਚ ਜਾਣਾ ਹੁੰਦਾ ਬੱਚਿਆਂ ਨੇ ਹਨੇਰੇ, ਜਿਹਦੇ ਕੋਲ ਮੰਨ ਲਓ ਇਨਵਰਟਰ ਨਹੀਂ ਹੈਗੇ, ਲਾਈਟ ਵੀ ਨਹੀਂ, ਬੱਲਬ ਵੀ ਨਹੀਂ ਬਲਦਾ, ਕੋਈ ਸਾਧਨ ਨਹੀਂ ਹੈਗਾ ਕਿਸੇ ਕੋਲ ਵੀ, ਉਹ ਕਿਵੇਂ ਟਾਈਮ ਪਾਸ ਕਰਦੇ ਆ? ਜਦੋਂ ਰਾਤ ਨੂੰ ਘਰ ਆਈਦਾ ਉਦੋਂ ਵੀ ਆਹੀ ਹਾਲ, ਉਸ ਟਾਈਮ ਵੀ ਲਾਈਟ ਨਹੀਂ ਹੁੰਦੀ ਕਿਸੇ ਟਾਈਮ ਵੀ। ਆਹ ਦੇਖੋ ਤੁਸੀਂ, ਮੋਮਬੱਤੀਆਂ ਜਗਦੀਆਂ, ਆਹ ਦੇਖ ਲਓ ਤੁਸੀਂ ਵੀ ਆਹ ਹਾਲ ਹੈ ਕਿਸ ਤਰ੍ਹਾਂ, ਕਿਵੇਂ ਸਾਰੇ ਲੋਕ ਹਨੇਰੇ 'ਚ ਬੈਠੇ ਆ ਸਾਰੇ, ਕਿਵੇਂ। ਆਹ ਦੇਖੋ ਕੀ ਹਾਲ ਹੈ ਘਰਾਂ 'ਚ, ਸਭ ਪੰਜਾਬ 'ਚ ਇੰਨੀ ਮਾੜੀ ਹਾਲਤ ਹੈ, ਬਹੁਤ ਜ਼ਿਆਦਾ ਲੋਕ ਤੰਗ ਹੈ ਬਹੁਤ ਜ਼ਿਆਦਾ ਇਹੋ ਜਿਹੀ ਸਰਕਾਰ ਤੋਂ। ਸਾਨੂੰ ਨਹੀਂ ਫਰੀ ਦੀ ਬਿਜਲੀ ਚਾਹੀਦੀ ਭਗਵੰਤ ਮਾਨ ਸਰਕਾਰ ਤੋਂ। ਸਾਨੂੰ ਤਾਂ ਮਤਲਬ ਤੁਸੀਂ ਬਿੱਲ ਲਾ ਦਿਓ, ਕੋਈ ਦਿੱਕਤ ਨਹੀਂ, ਪਰ ਸਾਨੂੰ ਲਾਈਟ ਪੂਰੀ ਚਾਹੀਦੀ ਹੈ। ਅੱਜ ਕੱਲ੍ਹ ਤਾਂ ਕੋਈ ਇਹ ਵੀ ਨਹੀਂ ਹੈ ਵੀ ਕੋਈ ਵੀ ਜੀਰੀਆਂ ਨੂੰ ਪਾਣੀ ਲੱਗ ਰਹੇ ਹੈ, ਜ਼ਿਮੀਂਦਾਰਾਂ ਨੂੰ ਮੋਟਰਾਂ ਨੂੰ ਪਾਣੀ ਦਿਆ ਜਾ ਰਿਹਾ ਕਿਸੇ ਤਰ੍ਹਾਂ ਦਾ ਵੀ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਉਹ ਹੈ, ਇਹ ਭਗਵੰਤ ਮਾਨ ਤੱਕ ਹੈ ਜਿਹੜੀ ਮੇਰੀ ਆਵਾਜ਼ ਹੈ, ਇਹ ਪਹੁੰਚਾ ਦਿਓ। ਅਸੀਂ ਤਾਂ ਬਹੁਤ ਜ਼ਿਆਦਾ ਤੰਗ ਹੈ ਸਾਰੇ ਪਿੰਡਾਂ ਦੇ ਲੋਕ ਮੋਹਾਲੀ ਜ਼ਿਲ੍ਹੇ ਦੇ ਵਿੱਚ। ਆਹ ਮੱਛਲੀ ਕਲਾਂ, ਛੋਟੀ ਮੱਛਲੀ, ਚੜਿਆਲਾ, ਸਵਾੜਾ, ਲਾਂਡਰਾਂ, ਆਪਣਾ ਚੂਹੜ ਮਾਜਰਾ, ਪਵਾਲਾ, ਝੰਜੇੜੀ, ਸੋਏ ਮਾਜਰਾ, ਪੱਤੜੋ, ਪਵਾਲਾ, ਪੱਤੜਾਂ, ਆਪਣਾ ਨਾਲ ਇਸ ਤਰ੍ਹਾਂ ਗੋਬਿੰਦਗੜ੍ਹ, ਸਨੇਟਾ, ਰੈਪਰ, ਜਿੰਨੇ ਵੀ ਪਿੰਡ ਹੈ, ਭਾਗੋ ਮਾਜਰਾ, ਸਾਰੇ ਇਹ ਚੜਿਆਲਾ ਗ੍ਰਿਡ ਲੱਗਦਾ ਕਹਿੰਦੇ। ਨਾ ਨਾ ਨਾ, ਬੇੜਾ ਬਿਠਾ ਤਿਆ ਜਿਸ ਦਿਨ ਦੇ ਆਏ ਆ ਇਹ ਉਲਟਾ।